ਕੀ ਗੱਲ ਬਈ, ਅੱਜ ਕਮਾਲੂ ਵਾਲਿਓ ਆਪਾਂ ਇਕੱਠੇ ਹੋ ਗਏ, ਤਲਵੰਡੀ ਵਾਲਿਓ ਆਪਾਂ ਇਕੱਠੇ ਹੋ ਗਏ। ਅੱਜ ਇੱਥੇ ਐਸੇ ਸਟੇਜ ਦੇ ਉੱਤੇ ਮੈਥੋਂ ਬੋਲਦਿਆਂ ਪਹਿਲਾਂ ਇੱਕ ਬਾਈ ਨੇ ਕਿਹਾ ਕਿ ਸਾਡੇ ਪਿੰਡ ਤਲਵੰਡੀ ਅਕਲੀਏ ਦੇ ਵਿੱਚ ਫੈਕਟਰੀ ਲੱਗ ਰਹੀ ਆ, ਆ ਜਾਓ, ਉੱਥੇ ਵੀ ਪਹੁੰਚਿਓ। ਇੱਥੇ ਇੱਕ ਮੁੰਡਾ ਮੇਰੇ ਕੋਲੇ ਆਇਆ ਫੁੱਲੋ ਖਾਰੀ ਤੋਂ, ਕਹਿੰਦਾ ਬਾਈ ਸਾਡੇ ਪਿੰਡ ਦੇ ਵਿੱਚ ਵੀ ਗੈਸ ਪਾਈਪਲਾਈਨ ਲੰਘਾ ਰਹੇ ਆ, ਸਾਡੀ ਵੀ ਗੱਲ ਕਰੋ। ਜਿੱਦੇ ਅਸੀਂ ਲੁਧਿਆਣੇ ਖੜ ਕੇ ਹਾਕਾਂ ਮਾਰਦੇ ਸੀਗੇ ਵੀ ਆ ਜਾਓ ਪੰਜਾਬ ਦੇ ਉੱਠ ਕੇ ਲੋਕੋ ਆਓ, ਤੁਹਾਡੇ ਦਰਿਆਵਾਂ 'ਚ ਜ਼ਹਿਰਾਂ ਪਾ ਕੇ ਤੁਹਾਨੂੰ ਮਾਰਿਆ ਜਾ ਰਿਹਾ, ਤੁਹਾਡੇ ਬੁੱਢੇ ਦਰਿਆ ਜ਼ਹਿਰੀਲੇ ਕਰਤੇ ਕੈਮੀਕਲ ਪਾ ਕੇ। ਉਦੋਂ ਨਹੀਂ ਪੰਜਾਬ ਉੱਠਿਆ ਬਾਈ। ਅਸੀਂ ਜੈਸਲਮੇਰ ਤੱਕ ਗਏ, ਬੀਕਾਨੇਰ ਗਏ, ਗੰਗਾ ਨਗਰ ਗਏ। ਆ ਬੈਠਾ ਮਤੋਜ ਮਾਨ, ਪੂਰੇ 7 ਮਹੀਨੇ ਅਸੀਂ ਦੱਖਣੀ ਮਾਲਵੇ ਦੇ ਪਿੰਡਾਂ 'ਚ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਮਲੋਟ, ਅਬੋਹਰ, ਲੁਧਿਆਣਾ ਦੇ ਪਿੰਡਾਂ 'ਚ ਗਏ, ਜਿਨ੍ਹਾਂ ਪਿੰਡਾਂ ਦੇ ਵਿੱਚ 80-80% ਕਾਲਾ ਪੀਲੀਆ ਲੋਕਾਂ ਨੂੰ, ਕੈਂਸਰ ਨਾਲ ਲੋਕ ਮਰ ਰਹੇ ਆ, 2-2, 4-4 ਸਾਲ ਦੇ ਜਵਾਕ ਮਰ ਰਹੇ ਆ। ਬਿਲਕਦੇ ਸੀ ਲੋਕ ਵੀ ਅਸੀਂ ਮਾਰੇ ਗਏ ਬਈ ਆ ਜ਼ਹਿਰ ਵਾਲਾ ਪਾਣੀ ਪੀ ਕੇ। ਪਰ ਉੱਥੇ ਕਿੰਨਾ ਬੰਦਾ ਪਹੁੰਚਿਆ ਲੁਧਿਆਣੇ? ਗਿਣਤੀ ਦਾ 3000 ਬੰਦਾ। ਪੀੜਤ ਦਾ 3 ਕਰੋੜ ਬੰਦਾ ਪੰਜਾਬ ਤੇ ਰਾਜਸਥਾਨ ਦਾ, ਪਹੁੰਚਦਾ ਬੰਦਾ 3000 ਹੈ। ਮੈਨੂੰ ਰਾਹ ਦੇ ਵਿੱਚ ਪੁਲਿਸ ਦਾ ਘੇਰਾ ਪੈਂਦਾ ਇੱਕ ਪਿੰਡ ਲੁਧਿਆਣੇ ਦੇ ਪਿੰਡ ਦੇ ਵਿੱਚ। ਮੈਂ ਕਹਿਣਾ ਮੈਂ ਲੱਖਾ ਸਿਧਾਣਾ ਬਾਈ, ਮੈਨੂੰ ਪੁਲਿਸ ਘੇਰਦੀ ਹੈ। ਲੋਕ ਬਨੇਰਿਆਂ ਤੇ ਖੜ ਕੇ ਤਮਾਸ਼ਾ ਦੇਖਦੇ ਆ ਤੇ ਦਰਵਾਜ਼ਾ ਭੇੜ ਲੈਂਦੇ ਆ। ਸਾਨੂੰ ਕੀ ਲੱਗਦਾ ਵੀ ਜਿਹੜੀ ਇਹ ਅੱਗ ਹੈ ਇਹ ਸਾਡੇ ਘਰੇ ਨਹੀਂ ਆਉਣੀ? ਅਸੀਂ ਜੈਸਲਮੇਰ, ਬੀਕਾਨੇਰ, ਗੰਗਾਨਗਰ ਵੋਟਾਂ 'ਚ ਖੜੇ ਹੋਣਾ। ਸਾਨੂੰ ਇਹ ਗੱਲ ਦੀ ਸਮਝ ਹੈ ਵੀ ਜੇ ਸਮਾਜ ਜਿਉਂਦਾ ਰਹੂਗਾ, ਸਾਡਾ ਆਲਾ ਦੁਆਲਾ ਜਿਉਂਦਾ ਰਹੂਗਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਪੰਜਾਬ ਜਿਉਂਦਾ ਰਹੂਗਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਪੰਜਾਬ ਦਾ ਪਾਣੀ ਜਿਉਂਦਾ, ਅਸੀਂ ਤਾਂ ਜਿਉਂਦੇ ਰਹਿਣਾ। ਜੇ ਸਾਡੀ ਬੋਲੀ ਜਿਉਂਦੀ, ਅਸੀਂ ਤਾਂ ਜਿਉਂਦੇ ਰਹਿਣਾ। ਆਪਾਂ ਸੋਚਦੇ ਹਾਂ ਆਪਾਂ ਕੀ ਲੈਣਾ ਹੈ? ਇਹ ਮਸਲਾ ਲੁਧਿਆਣੇ ਦਾ ਹੈ। ਇਹ ਮਸਲਾ ਸਤਲੁਜ ਦਾ, ਅਸੀਂ ਤਾਂ ਪਾਣੀ ਨਹੀਂ ਪੀਂਦੇ ਬਠਿੰਡੇ ਵਾਲੇ। ਇਹ ਬੁੱਢੇ ਦਰਿਆ ਦਾ ਮਸਲਾ ਅਸੀਂ ਕੀ ਲੈਣਾ ਹੈ? ਇਹ ਮਤ ਸੋਚੋ, ਇਹ ਅੱਗ ਹਰ ਇੱਕ ਦੇ ਘਰੇ ਆਉਣੀ ਆ, ਯਾਦ ਰੱਖਿਓ। ਅਸੀਂ ਇਕੱਠੇ ਨਹੀਂ ਹੈਗੇ। 24,000 ਏਕੜ ਜ਼ਮੀਨ ਕੱਲੇ ਲੁਧਿਆਣੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਵਿੱਚ ਐਕਵਾਇਰ ਕੀਤੀ ਜਾਣੀ ਆ। ਲੱਖਾਂ ਏਕੜ ਤੁਹਾਡੀ ਜ਼ਮੀਨ ਪੂਰੇ ਪੰਜਾਬ 'ਚ ਰੋਕੀ ਜਾਣੀ ਹੈ।
ਤੁਹਾਡੀ 50,000 ਏਕੜ ਜ਼ਮੀਨ ਆ ਜਿਹੜੀਆਂ ਭਾਰਤ ਮਾਲਾ ਦੀਆਂ ਸੜਕਾਂ ਰੋਕੀ ਜਾ ਚੁੱਕੀ ਹੈ। ਤੁਹਾਡੀ 50,000 ਏਕੜ ਜ਼ਮੀਨ ਜਿਹੜੀਆਂ ਰੇਲ ਦੀਆਂ ਲੀਹਾਂ ਵਿਛਾ ਰਹੇ ਰੋਕੀ ਜਾਣੀ ਹੈ। ਇੱਥੋਂ ਦੀ ਜਾਣੀ ਹੈ ਤੁਹਾਡੇ ਤਲਵੰਡੀਓਂ ਰਾਮਿਓ ਲੈ ਕੇ ਸਿੱਧੀ ਉਹ ਪਠਾਨਕੋਟ ਨੂੰ ਰੇਲ ਦੀ ਲੀਹ, ਉਧਰੋਂ ਜਾਣੀ ਹੈ ਡੱਬਵਾਲੀ ਤੋਂ ਲੁਧਿਆਣਾ। ਆ ਕਰਦੇ ਫਿਰਦੇ ਆ ਸਰਵੇ। ਆਪਾਂ ਕਹਿੰਦੇ ਆ, ਅਸੀਂ ਤਾਂ ਜ਼ਮੀਨਾਂ ਨਹੀਂ ਦੇਵਾਂਗੇ ਜੀ, ਸਾਡੀ ਜ਼ਮੀਨ ਕੌਣ ਖੋਲੂਗਾ ਜੀ?